ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਦੀ ਤਰ੍ਹਾਂ ਨਿਤ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਕਈਆਂ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ, ਜਿਨ੍ਹਾਂ ਦੇ ਆਪਾਂ ਪਾਵਨ ਜੀਵਨ ਦੀ ਕਥਾ ਵਿਚਾਰ ਕਰਦੇ ਸੁਣਦੇ ਆ ਰਹੇ ਹਾਂ, ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਜਿਸ ਰੱਬੀ ਗੁਣਾਂ ਦੀ ਬਰਕਤ ਨਾਲ ਸਾਡਾ ਜੀਵਨ ਸਫਲ ਸੰਪੂਰਨ ਬਣ ਜਾਵੇ। ਜਿਸ ਯਾਤਰਾ ਵਾਸਤੇ ਸੰਸਾਰ ਵਿੱਚ, ਜਿਸ ਵਪਾਰ ਵਾਸਤੇ ਸੰਸਾਰ ਵਿੱਚ ਅਸੀਂ ਆਏ ਹਾਂ, ਜੋ ਸਾਡੀ ਯਾਤਰਾ ਪੂਰੀ ਹੋ ਜਾਵੇ, ਜਿਸ ਵਪਾਰ ਵਾਸਤੇ ਉਹ ਵਪਾਰ ਵਿੱਚੋਂ ਅਸੀਂ ਲਾਹਾ ਲੈ ਸਕੀਏ, ਉਹ ਲਿਆ ਤਾਂ ਹੀ ਜਾ ਸਕਦਾ ਪਿਆਰਿਓ, ਜੇ ਨਾਲ ਸਾਡਾ ਸਾਡਾ ਸਾਥੀ ਚੰਗਾ ਹੋਵੇ ਤਾਂ। ਸਾਥੀ ਮਾੜਾ ਹੋਵੇ ਤਾਂ ਗੱਲ ਨਹੀਂ ਬਣਦੀ। ਬਾਹਰੋਂ ਹੀ ਉਦਾਹਰਨ ਦੇਈਏ ਆਪਾਂ, ਤੁਸੀਂ ਸਭ ਜ਼ਿਮੀਂਦਾਰ ਜੇ, ਹਲ ਵਾਹਿਆ ਤੁਸਾਂ ਨੇ, ਇੱਕ ਬਲਦ ਤਕੜਾ ਹੋਵੇ, ਇੱਕ ਮਾੜਾ ਹੋਵੇ, ਤੇ ਦੋਨਾਂ ਦੀ ਕਾਢ ਰਲਦੀ ਨਹੀਂ, ਉਹ ਚੱਲ ਚੱਲ ਸਾਥ ਨਹੀਂ ਚੱਲ ਸਕਦੇ। ਇੱਕ ਅੱਗੇ ਨੂੰ ਖਿੱਚੂਗਾ, ਇੱਕ ਪਿੱਛੇ ਨੂੰ, ਗੱਲ ਬਣਦੀ ਨਹੀਂ। ਜੇ ਅਸੀਂ ਸਾਥੀ ਸਾਡਾ ਮਾੜਾ ਹੈ ਤੇ ਸਾਡਾ ਤਾਂ ਜੀ ਕਰਦਾ ਹੈ ਵੀ ਮੈਂ ਅੱਗੇ ਵਧਾਂ, ਪਰ ਸਾਥੀ ਮਾੜਾ ਹੋਵੇ ਤੇ ਨਹੀਂ ਅੱਗੇ ਵਧ ਸਕਦਾ, ਅੱਗੇ ਨਹੀਂ ਜਾ ਸਕਦਾ ਬੰਦਾ। ਇਸ ਵਾਸਤੇ ਸੰਸਾਰ ਵਿੱਚ ਗੁਰੂ ਦੀ ਪਰੰਪਰਾ ਬਹੁਤ ਜ਼ਿਆਦੀ ਹੈ ਪਿਆਰਿਓ, ਅੱਜ ਦੀ ਨਹੀਂ। ਜੋ ਇਹ ਸ੍ਰਿਸ਼ਟੀ ਸਾਜੀ ਤੇ ਗੁਰੂ ਚੇਲੇ ਵਾਲਾ ਸੰਬੰਧ ਜਿਹੜਾ ਜੁੜਦਾ ਆਇਆ, ਜੁੜਦਾ ਹੈ ਤੇ ਜੁੜਦਾ ਰਹੂਗਾ। ਹੁਣ ਇੱਥੇ ਇਹੋ ਹੀ ਤਗੜੇ ਤੇ ਮਾੜੇ ਬਲਦ ਵਾਲੀ ਗੱਲ ਲਾ ਲਓ ਕਿ ਸਾਥ ਨਹੀਂ ਚੱਲਦਾ। ਹੁਣ ਚੇਲਾ ਤਾਂ ਚਾਹੁੰਦਾ ਹੈ ਮੈਂ ਉਚਾਈ ਨੂੰ ਛੂਵਾਂ, ਉੱਚੀ ਅਵਸਥਾ ਵਿੱਚ ਜਾਵਾਂ, ਪਰ ਜੇ ਗੁਰੂ ਕਾਮਲ ਨਾ ਹੋਵੇ ਤੇ ਫਿਰ ਔਖਾ ਹੈ ਨਾ, ਕਿਉਂਕਿ ਗੁਰੂ ਉੱਥੋਂ ਤੱਕ ਹੀ ਸਾਨੂੰ ਲਿਜਾ ਸਕਦਾ ਜਿੱਥੋਂ ਤੱਕ ਗੁਰੂ ਦੀ ਪਾਵਰ ਹੈ, ਜਿੱਥੋਂ ਤੱਕ ਉਹਦੀ ਮੰਜ਼ਿਲ, ਜਿੱਥੋਂ ਜਿਸ ਜਿੰਨੀ ਕੁ ਮੰਜ਼ਿਲ ਉਹਨੇ ਤੈਅ ਕੀਤੀ ਹੈ। ਤੇ ਜੇ ਪੂਰੀ ਮੰਜ਼ਿਲ ਤੈਅ ਕੀਤੀ ਤੇ ਪੂਰੀ ਮੰਜ਼ਿਲ ਤੇ ਪਹੁੰਚਾ ਦੂਗਾ, ਨਹੀਂ ਤੇ ਜਿੱਥੋਂ ਕੁ ਤੱਕ ਗਿਆ ਉੱਥੋਂ ਤੱਕ ਲੈ ਜਾਊ ਸਾਨੂੰ। ਅੱਜ ਵੱਡਾ ਕਾਰਨ ਇਹੋ ਹੀ ਹੈ, ਅੱਜ ਵੱਡਾ ਇਹੋ ਕਾਰਨ ਹੈ, ਸਾਨੂੰ ਪੂਰਾ ਗੁਰੂ ਦੀ ਸਮਝ ਨਹੀਂ ਲੱਗ ਸਕੀ। ਕਈ ਵਾਰ ਸਤਿਗੁਰ ਪੂਰਾ ਹੁੰਦਾ ਹੈ, ਦੂਜਾ ਪੱਖ ਲੈ ਲਈਏ ਆਪਾਂ, ਤੇ ਚੇਲਾ ਚੱਲ ਕੇ ਰਾਜੀ ਨਹੀਂ। ਗੁਰੂ ਪੂਰਾ ਹੈ ਪਰ ਚੇਲਾ ਚੱਲ ਕੇ ਰਾਜੀ ਨਹੀਂ, ਕਿਵੇਂ ਮੰਜ਼ਿਲ ਤੇ ਪਹੁੰਚੂ? ਨਹੀਂ ਪਹੁੰਚ ਸਕਦਾ।
ਧੰਨ ਗੁਰੂ ਆਸਰੀ ਗੁਰੂ ਗ੍ਰੰਥ ਸਾਹਿਬ ਵਿੱਚ ਆਪਣੇ ਕੋਲ ਭਗਤ ਕਬੀਰ ਸਾਹਿਬ ਜੀ ਬੈਠੇ ਨੇ। ਇਹਨਾਂ ਨੂੰ ਪੁੱਛ ਲਿਓ ਗੁਰੂ ਬਾਰੇ ਵੀ ਅਧੂਰਾ ਗੁਰੂ ਜਿਹੜਾ ਆ ਉਹ ਸਾਨੂੰ ਆਪਣੀ ਮੰਜ਼ਿਲ ਤੇ ਪਹੁੰਚਾ ਸਕਦਾ ਹੈ? ਤੇ ਭਗਤ ਕਬੀਰ ਸਾਹਿਬ ਪਤਾ ਕੀ ਕਹਿੰਦੇ ਆ? ਕਹਿੰਦੇ ਮਾਏ ਮੁੰਡੋ ਤਿਸ ਗੁਰੂ ਕੀ ਜਾਤੇ ਭਰਮ ਨਾ ਜਾਏ। ਸਾਡੇ ਮਨ ਦੇ ਸ਼ੰਕੇ ਜਿਹੜਾ ਨਿਵਰਤ ਨਹੀਂ ਕਰ ਸਕਦਾ, ਸਾਨੂੰ ਸ਼ੰਕਿਆਂ ਤੋਂ, ਵਹਿਮਾਂ ਤੋਂ, ਭਰਮਾਂ ਤੋਂ, ਅੰਧ ਵਿਸ਼ਵਾਸਾਂ ਤੋਂ ਜਿਹੜਾ ਗੁਰੂ ਸਾਨੂੰ ਨਹੀਂ ਕੱਢ ਸਕਦਾ, ਅਜੇ ਅਸੀਂ ਅਗਿਆਨਤਾ ਦੇ ਹਨੇਰੇ ਵਿੱਚ ਫਿਰ ਰਹੇ ਹਾਂ। ਜਿਹਦੇ ਕੋਲ ਜਾ ਕੇ ਗਿਆਨ ਦਾ ਪ੍ਰਕਾਸ਼ ਨਹੀਂ ਮਿਲਦਾ ਤੇ ਬਗੈਰ ਪ੍ਰਕਾਸ਼ ਤੋਂ ਪਿਆਰੋ ਠੋਕਰਾਂ ਖਾਣੀਆਂ, ਬਗੈਰ ਪ੍ਰਕਾਸ਼ ਤੋਂ ਠੋਕਰਾਂ ਖਾਣੀਆਂ। ਫਿਰ ਪਤਾ ਉਹਨੂੰ ਕੁਝ ਨਹੀਂ ਕਿਹਾ, ਇਹੋ ਜਿਹੇ ਗੁਰੂ ਨੂੰ ਕੁਝ ਨਹੀਂ ਕਿਹਾ ਉਹਨਾਂ ਨੇ, ਉਹਦੀ ਮਾਂ ਨੂੰ ਕਿਹਾ। ਮਾਂ ਨੂੰ ਬੜਾ ਵੱਡਾ ਉਲਾਂਭਾ ਦਿੱਤਾ ਭਗਤ ਕਬੀਰ ਸਾਹਿਬ ਨੇ। ਕਹਿੰਦੇ ਮਾਏ ਮੁੰਡੋ ਤਿਸ ਗੁਰੂ ਕੀ, ਇਹੋ ਜਿਹੇ ਗੁਰੂ ਦੀ ਮਾਂ ਦੀ ਗੁੱਤ ਮੁੰਦੇ ਹੋ, ਵਾਲ ਮੁੰਦੇ ਹੋ, ਕਿਉਂ? ਉਹਨੂੰ ਕੋਈ ਸ਼ਰਮ ਆਵੇ ਕਿ ਮੈਂ ਕਿਹੋ ਜਿਹਾ ਬੱਚਾ ਪੈਦਾ ਕੀਤਾ। ਗੁਰੂ ਤੇ ਬਣ ਗਿਆ, ਆਪ ਵੀ ਨਹੀਂ ਪਹੁੰਚ ਸਕਿਆ ਤੇ ਚੇਲੇ ਕਿੱਥੋਂ ਪਹੁੰਚਣਗੇ? ਕਿੱਡਾ ਵੱਡਾ ਮਾਂ ਨੂੰ ਉਲਾਂਭਾ ਮਿਲਿਆ। ਮਾਂ ਦਾ ਜੀਵਨ ਵਿੱਚ ਰੋਲ ਬਹੁਤ ਵੱਡਾ ਪਿਆਰਿਓ। ਇੱਥੇ ਹੀ ਭਗਤ ਫਰੀਦ ਸਾਹਿਬ ਜੀ ਬੈਠੇ ਨੇ, ਉਹਦੀ ਮਾਂ ਨੂੰ ਲੋਕ ਧੰਨ ਕਹਿੰਦੇ ਆ, ਉਹਦੀ ਮਾਂ ਨੂੰ ਧੰਨ ਕਹਿੰਦੇ ਆ। ਇਹ ਗੱਲ ਵੱਖਰੀ ਆ, ਸਾਡੀ ਸੋਚ ਥੱਲੇ ਡਿੱਗੀ ਹੋਈ ਆ। ਅਸੀਂ ਭਗਤ ਨੂੰ ਕੁਝ ਹੋਰ ਮੰਨਦੇ ਆ, ਗੁਰੂ ਨੂੰ ਅਸੀਂ ਕੁਝ ਹੋਰ ਮੰਨਦੇ ਆ। ਜੇ ਸਹੀ ਮਾਇਨੇ 'ਚ ਵਿਚਾਰਿਆ ਜਾਵੇ, ਉਹੀ ਭਗਤ ਹੈ ਤੇ ਉਹੀ ਗੁਰੂ ਹੈ, ਕੋਈ ਫਰਕ ਨਹੀਂ ਇਹਨਾਂ ਵਿੱਚ।
ਹੁਣ ਇੱਕ ਬੰਨੇ ਤੇ ਗੁਰੂ ਦੀ ਗੱਲ ਕਰਦੇ ਆ, ਕਹਿੰਦੇ ਗੁਰੂ ਦੀ ਮਾਂ ਦੀ ਗੁੱਤ ਮੰਨਦੇ ਹੋ, ਮੁੰਦ ਮੰਨਦੇ ਹੋ, ਜਿਹਦੇ ਕੋਲ ਗਿਆਨ ਨਹੀਂ। ਦੂਜੇ ਪਾਸੇ ਭਗਤ ਕਬੀਰ ਫਰੀਦ ਸਾਹਿਬ ਜੀ ਮਹਾਰਾਜ ਮਾਂ ਨੂੰ ਏਡਾ ਵੱਡਾ ਵਡਿਆ ਰਹੇ ਨੇ। ਉਹ ਕਹਿੰਦੇ ਉਹ ਮਾਂ ਧੰਨਤਾ ਦੇ ਯੋਗ ਆ, ਉਹ ਮਾਂ ਧੰਨਤਾ ਦੇ ਯੋਗ ਆ, ਜਿਹੜੇ ਆਪਣੇ ਪੁੱਤਰ ਨੂੰ ਰੱਬ ਦੇ ਰਾਹ ਤੇ ਤੋਰ ਦਿੰਦੀਆਂ ਨੇ ਤੇ ਤੁਰਿਆ ਹੋਇਆ ਫਿਰ ਉਹ ਕਦੇ ਨਾ ਕਦੇ ਪਹੁੰਚ ਜਾਂਦਾ ਹੈ। ਧਰੂ ਦੀ ਮਾਂ ਨੂੰ, ਪ੍ਰਹਲਾਦ ਦੀ ਮਾਂ ਨੂੰ, ਫਰੀਦ ਦੀ ਮਾਂ ਨੂੰ।